ਜਿਸ ਦਿਨ ਮਿਰਜ਼ਾ ਸਾਹਿਬਾਂ ਨੂੰ ਲੈਣ ਵਾਸਤੇ ਗਿਆ, ਉਸ ਦੇ ਘਰੇ ਉਸ ਦੀ ਭੈਣ ਦੀ ਬਰਾਤ ਢੁੱਕੀ ਹੋਈ ਸੀ। ਕੋਠੇ ਦੇ ਉੱਤੇ ਖੜੀ ਭੈਣ ਉਡੀਕਾਂ ਕਰਦੀ ਆ ਕਿ ਮੇਰਾ ਵੀਰ ਆਊਗਾ, ਮੈਨੂੰ ਆਪਣੇ ਹੱਥਾਂ ਦੇ ਨਾਲ ਡੋਲੀ ਵਿੱਚ ਪਾਊਗਾ। ਪਰ ਖਾਲੀ ਬੱਕੀ ਦੇਖ ਕੇ ਉਡੀਕਾਂ ਕਰਦੀ ਭੈਣ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਸੁਣਨਾ ਜਰਾ ਗੌਰ ਦੇ ਨਾਲ। ਹੋ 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 ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ, ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ ਵੇ ਓ ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ। ਕੋਠੇ ਉੱਤੇ ਖੜੀ ਉਡੀਕਾਂ ਕਰ ਕਰ ਆਵੇ ਜੋੜੀ, ਕੋਠੇ ਉੱਤੇ ਖੜੀ ਉਡੀਕਾਂ ਕਰ ਕਰ ਆਵੇ ਜੋੜੀ, ਉੜਦੀ ਧੂੜ ਦਿਸੇ ਪਈ ਦੂਰੋਂ ਸਖਣੀ ਆ ਗਈ ਘੋੜੀ। ਸਾਹ ਨਾਲ ਸਾਹ ਨੀ ਰਲਦਾ ਉਹਦੇ ਨੈਣੋਂ ਵੇਂਦਾ ਨੀ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ, ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ ਵੇ ਓ ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ। ਇੱਕ ਨਾ ਮੰਨੀ ਗੱਲ ਕਿਸੇ ਦੀ ਤੁਰਿਓ ਬਾਝ ਭਰਾਵਾਂ, ਹੋ ਇੱਕ ਨਾ ਮੰਨੀ ਗੱਲ ਕਿਸੇ ਦੀ ਤੁਰਿਓ ਬਾਝ ਭਰਾਵਾਂ, ਤੇਰੇ ਬਾਝੋਂ ਵੀਰਾਂ ਦੀਆਂ ਡੌਲਿਓ ਭੱਜੀਆਂ ਬਾਵਾਂ, ਜੋ ਹੋਣਾ ਸੀ ਹੋ ਗਿਆ ਆਖਰ ਵਰਤ ਗਈ ਤਕਦੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ, ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ ਵੇ ਓ ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ। ਕੱਲਮ ਕੱਲਾ ਘਿਰ ਗਿਆ ਹੋਣਾ ਸੀਣੀ ਮਾਂ ਦਾ ਜਾਇਆ, ਕੱਲਮ ਕੱਲਾ ਘਿਰ ਗਿਆ ਹੋਣਾ ਸੀਣੀ ਮਾਂ ਦਾ ਜਾਇਆ, ਸਾਹਿਬਾ ਆਪਣੇ ਵੀਰਾਂ ਹੱਥੋਂ ਵੀਰ ਮੇਰਾ ਮਰਵਾਇਆ। ਸਿਰ ਤੇ ਆਣ ਚੜੇ ਜਦ ਦੁਸ਼ਮਣ ਕੰਮ ਨਾ ਆਏ ਤੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ ਵੇ। ਓ ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ। ਅੰਬਰ ਛਮ ਛਮ ਰੋਇਆ, ਧਰਤੀ ਕੰਬਣ ਲੱਗੀ ਸਾਰੀ। ਅੰਬਰ ਛਮ ਛਮ ਰੋਇਆ, ਧਰਤੀ ਕੰਬਣ ਲੱਗੀ ਸਾਰੀ। ਬੱਕੀ ਦੇ ਗਲ ਲੱਗ ਕੇ ਸੀ ਜਦ ਬਾਬਲ ਨੇ ਤਾਂ ਮਾਰੀ। ਹਾਏ ਮੈਂ ਮਰ ਜਾਂ ਵੀਰ ਮੇਰੇ ਦਾ ਵਾਣੀ ਰੁਲੇ ਸਰੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ ਵੇ। ਓ ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ। ਵੇ ਵੀਰੋ ਅੰਮੀ ਦੇ ਜਾਇਓ, ਕਰ ਲੋ ਹੁਣੇ ਤਿਆਰੀ। ਵੇ ਵੀਰੋ ਅੰਮੀ ਦੇ ਜਾਇਓ, ਕਰ ਲੋ ਹੁਣੇ ਤਿਆਰੀ। ਬਦਲਾ ਲੈਣਾ ਵੀਰ ਦਾ, ਮਾਂ ਨੂੰ ਮਿਲ ਲੋ ਜਾਂਦੀ ਵਾਰੀ। ਹੋ ਕੱਢ ਭੱਥੇ ਚੋਂ ਤੀਰ ਮਾਨ ਨੇ ਦਿੱਤੀ ਖਿੱਚ ਲਕੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ। ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ ਵੇ। ਓ ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ।